ਇਸ ਵੀਡੀਓ ਵਿੱਚ ਆਪਾਂ ਜੌਹਲ ਜੱਟਾਂ ਬਾਰੇ ਗੱਲ ਕਰਾਂਗੇ। ਜੌਹਲ ਜੱਟਾਂ ਦਾ ਮਹਾਭਾਰਤ ਦੇ ਸਮੇਂ ਦਾ ਹੀ ਇੱਕ ਪੁਰਾਣਾ ਕਬੀਲਾ ਹੈ। ਇਹਨਾਂ ਦੇ ਵਡੇਰੇ ਰਾਜਾ ਗੱਜ ਨੇ 5ਵੀਂ ਸਦੀ ਵਿੱਚ ਗਜ਼ਨੀ ਸ਼ਹਿਰ ਦੀ ਨੀਂਹ ਰੱਖੀ। ਜੌਹਲ, ਲਾਲੀ ਆਦਿ ਜੱਟ ਕਬੀਲਿਆਂ ਦਾ ਅਫਗਾਨਿਸਤਾਨ ਦੇ ਇਸ ਇਲਾਕੇ ਵਿੱਚ 871 ਈਸਵੀ ਤੱਕ ਰਾਜ ਰਿਹਾ। ਆਖਰ ਮੁਸਲਮਾਨਾਂ ਦੇ ਹਮਲਿਆਂ ਤੋਂ ਤੰਗ ਆ ਕੇ ਇਹ ਲੋਕ ਕਸ਼ਮੀਰ, ਪੰਜਾਬ ਤੇ ਰਾਜਸਥਾਨ ਵੱਲ ਆ ਗਏ। ਜੌਹਲ ਜੱਟਾਂ ਨੇ ਕਾਫੀ ਸਮਾਂ ਅਰਬਾਂ ਨੂੰ ਖੈਬਰ ਦਰਰੇ ਰਾਹੀਂ ਭਾਰਤ ਵਿੱਚ ਦਾਖਲ ਹੋਣੋਂ ਰੋਕੀ ਰੱਖਿਆ। ਅਰਬ ਜੌਹਲ ਕਬੀਲੇ ਤੋਂ ਡਰਦੇ ਸਨ। ਵਾਸੂਦੇਵ ਦੇ ਪੁਰਾਣੇ ਸਿੱਕਿਆਂ ਤੇ ਵੀ ਜੌਹਲਸਤਾਨ ਲਿਖਿਆ ਹੈ। ਜਦੋਂ ਅਮੀਰ ਤੈਮੂਰ ਨੇ 1398 ਈਸਵੀ ਵਿੱਚ ਜੈਸਲਮੇਰ ਤੇ ਭਟਨੇਰ ਦੇ ਖੇਤਰਾਂ ਨੂੰ ਤਬਾਹ ਕੀਤਾ ਤਾਂ ਜੌਹਲ ਜੱਟ ਆਪਣੀ ਭੱਟੀ ਭਾਈਚਾਰੇ ਪਾਸ ਲੁਧਿਆਣਾ ਜ਼ਿਲ੍ਹੇ ਵਿੱਚ ਆ ਗਏ। ਇਸ ਇਲਾਕੇ ਵਿੱਚ ਨਵਾਂ ਜੌਹਲਾਂ ਪਿੰਡ ਆਬਾਦ ਕੀਤਾ। ਕੁਝ ਜੌਹਲ ਮੋਗੇ ਤੇ ਜੀਰੇ ਦੇ ਇਲਾਕੇ ਵਿੱਚ ਆਬਾਦ ਹੋ ਗਏ। ਮੋਗੇ ਦੇ ਗਿੱਲਾਂ ਨੇ ਆਪਣੇ ਇਲਾਕੇ ਵਿੱਚ ਜੌਹਲਾਂ ਦੇ ਪੈਰ ਨਹੀਂ ਲੱਗਣ ਦਿੱਤੇ। ਗਿੱਲਾਂ ਨਾਲ ਲੜਾਈਆਂ ਤੋਂ ਤੰਗ ਆ ਕੇ ਜੌਹਲ ਬਗਿਆਣਾ, ਲੁਧਿਆਣਾ ਤੇ ਜੰਡਿਆਲਾ ਦਾ ਖੇਤਰ ਛੱਡ ਕੇ ਮਾਝੇ ਵਿੱਚ ਚਲੇ ਗਏ। ਕੁਝ ਦੁਆਬੇ ਵਿੱਚ ਜਾ ਵਸੇ। ਮਾਝੇ ਵਿੱਚ ਜੌਹਲਾਂ ਦਾ ਪ੍ਰਸਿੱਧ ਪਿੰਡ ਵਡਾਲਾ ਜੌਹਲ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ ਖੇਤਰ ਵਿੱਚ ਜੌਹਲ ਜੱਟ ਕਾਫੀ ਹਨ। ਸਭ ਤੋਂ ਵੱਧ ਜੌਹਲ ਜੱਟ ਦੁਆਬੇ ਵਿੱਚ ਹਨ। ਜੌਹਲ ਜੱਟ ਸਿਆਣੇ, ਮਿਹਨਤੀ ਤੇ ਸੂਰਬੀਰ ਹੁੰਦੇ ਹਨ। ਭੱਟੀਆਂ ਵਾਂਗ ਇਹ ਵੀ ਖਾੜਕੂ ਜੱਟ ਹਨ। ਇਹਨਾਂ ਨੇ ਅਫਗਾਨਿਸਤਾਨ ਦੇ ਕਈ ਖੇਤਰਾਂ ਵਿੱਚ ਕਾਫੀ ਸਮਾਂ ਰਾਜ ਕੀਤਾ ਸੀ। ਆਖਰ ਪੰਜਾਬ ਵਿੱਚ ਆਏ ਤੇ ਇੱਥੇ ਵੀ ਕਾਫੀ ਦਬਦਬਾ ਬਣਾ ਕੇ ਰੱਖਿਆ ਆਪਣਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।